ਇਹ ਚੀਜ਼ ਤੋੜ ਹੈ,
ਸੇਵਾ ਚੱਲ ਰਹੀ ਬਾਕੀ ਜੀ।
ਡੀਜ਼ਲ ਦੀ।
ਡੀਜ਼ਲ ਦੀ ਤੋੜ ਹੈ।
ਹਾਂ ਜੀ, ਹੋਰ ਕੋਈ ਲੋੜ ਨਹੀਂ, ਸੇਵਾ ਬਹੁਤ ਚੱਲ ਰਹੀ।
ਅੱਛਾ ਅੱਛਾ, ਤੁਹਾਡੀ ਤੁਹਾਡੀ ਕੋਈ ਇੱਥੇ ਕਮੇਟੀ ਹੈ ਕਿ
ਆ ਜਾ ਭਾਜੀ।
ਨਹੀਂ, ਇੱਕ ਕਮੇਟੀ ਕੋਈ ਨਹੀਂ।
ਨਹੀਂ ਜੀ, ਸਾਰੇ ਆਪਣੇ ਪਿੰਡਾਂ ਦਾ ਸਹਿਯੋਗ ਹੈ ਜੀ ਪਿੰਡਾਂ ਚੋਂ ਦਾ।
ਨਹੀਂ? ਫਿਰ ਆਪਾਂ ਜੇ ਆਪਾਂ ਭੇਜੀਏ ਕਿਸੇ ਨੂੰ ਡੀਜ਼ਲ ਜਾਂ ਕੁਛ, ਕਿੱਥੇ ਕਿਹਦੇ ਕੋਲ ਭੇਜੀਏ?
ਆ ਬੰਦੇ ਹੈਗੇ ਮੇਨ ਜੀ।
ਆਹ ਬੰਦੇ ਹੈਗੇ ਜੀ ਆਪਣੇ ਸਾਰੇ ਆ ਪਿੰਡਾਂ ਚੋਂ ਪਿੰਡਾਂ ਚੋਂ।
ਇਹ ਸਾਰੇ ਦਾ ਨਾ ਡੀਜ਼ਲ ਦਾ ਚੱਲੀ ਜਾਂਦਾ, ਬਹੁਤ ਵਧੀਆ ਚੱਲੀ ਜਾਂਦਾ ਨਾ।
ਹਾਂਜੀ ਹਾਂਜੀ
ਸਾਨੂੰ ਜਾਣੀ ਕਿ ਜਿਹੜੀ ਆਰਥਿਕ ਪੱਖੋਂ ਜਿਹੜੀ ਉਹਦੀ ਸਾਨੂੰ ਥੋੜੀ ਮਦਦ ਦੀ ਲੋੜ ਹੈ।
ਹਾਂ,
ਅਸੀਂ ਕਹਿੰਦੇ ਸਾਰੇ ਸਾਡੀ ਮਦਦ ਕਰੋ ਇਸ ਮੌਕੇ, ਠੀਕ ਹੈ ਜੀ ਨਾ।
ਠੀਕ ਠੀਕ ਹੈ, ਠੀਕ ਹੈ।
ਤੇ
ਹਾਂਜੀ, ਬਾਕੀ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਇੱਕ ਤਾਂ ਹੈ ਕਰੋ, ਆ ਲਓ ਦੋ ਲੱਖ ਰੁਪਏ ਹੈ।
ਠੀਕ
ਡੀਜ਼ਲ ਜੇ ਚਾਹੀਦਾ ਮੈਂ ਹਜ਼ਾਰ ਦੋ ਹਜ਼ਾਰ ਲੀਟਰ ਭੇਜ ਦੂੰਗਾ
ਉਹ ਨਹੀਂ, ਠੀਕ ਹੈ ਜੀ,
ਨਹੀਂ, ਸਾਡਾ ਇਹ ਚੱਲਦਾ ਕੰਮ
ਹੈ।
ਨਹੀਂ ਹਜੇ ਚੱਲਦਾ ਜੀ,
ਚੱਲਦਾ ਵਾ।
ਤੇ ਹੋਰ ਕਿਸੇ ਹੋਰ ਹੋਰ ਕੋਈ ਕਿਸੇ ਹੋਰ ਚੀਜ਼ ਲੋੜ?
ਗੌਰਮੈਂਟ ਚੱਲਦਾ। ਹਾਂਜੀ,
ਬਹੁਤ ਅਸੀਂ ਤੁਹਾਨੂੰ ਦੱਸਾਂਗੇ, ਇਹ ਹੈਗੇ ਸਾਡੇ ਲਾਗੇ ਅਸੀਂ ਨਾ।
ਕੋਈ ਗੱਲ ਨਹੀਂ ਹੈ, ਬਹੁਤ ਵਧੀਆ ਜੀ, ਬਹੁਤ ਮਿਹਰਬਾਨੀ।
ਠੀਕ ਠੀਕ ਆ, ਆਹ ਤਾਂ ਫੜੋ ਤੇ ਹੋਰ ਕਿਸੇ ਚੀਜ਼ ਲੋੜ ਪਈ ਨਾ ਮੇਰੇ ਵੀਰ ਨੂੰ ਦੱਸ ਦਿਓ ਹੈਂ, ਤੇ ਅਸੀਂ ਨਾਲ ਦੇ ਨਾਲ ਭੇਜ।
ਹਾਂਜੀ ਹਾਂਜੀ, ਸਾਡੇ ਪ੍ਰਾਹੁਣਾ ਸਾਹਿਬ ਹੀ ਹੈ ਜੀ, ਸਾਡੇ ਕੋਲ ਹੀ ਰਹਿੰਦੇ ਆ।
ਧੰਨਵਾਦ ਜੀ ਸਾਡਾ ਸਾਰੇ ਬਾਂਹ ਫੜੋ
Sukhbir Singh Badal, Sukhbir Singh Badal, Shiromani Akali Dal.
ਗੱਲ ਸੁਣੋ ਜੀ। ਹਾਂਜੀ ਹਾਂਜੀ ਹਾਂਜੀ,
ਦੇਖੋ, ਬਹੁਤ ਨੁਕਸਾਨ ਹੋਇਆ ਆ। ਇੱਕ ਤਾਂ ਮੈਂ ਤੁਹਾਨੂੰ ਦੱਸ ਦੂੰਗਾ ਆ, ਮੈਂ ਪਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਆਉਂਦੀ ਹੈ, ਆ ਜਮਾ ਕੰਕਰੀਟ ਦਾ ਜਿਵੇਂ ਹੁੰਦਾ ਨਾ ਅਹ ਨਹਿਰੀਕਰਨ, ਉਹ ਸਾਰਾ ਪੱਕਾ ਕਰ ਦਾਂਗੇ ਆ ਜਿਹੜਾ।
ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਧੰਨਵਾਦ ਆ ਜੀ ਤੁਹਾਡਾ, ਫੇਰ ਦਾ ਏਰੀਆ ਸਾਡਾ ਬਾਜੂਗਾ ਜੀ।
ਨਹੀਂ ਨਹੀਂ, ਪੱਕਾ ਹੀ ਉਹ ਹੈ। ਸਭ ਤੋਂ ਪਹਿਲੇ ਦੋ ਕੰਮ ਕਰਨੇ ਮੈਂ।
ਠੀਕ ਆ ਜੀ,
ਇੱਕ ਤਾਂ ਕੋਈ ਗੰਦਾ ਪਾਣੀ ਕਿਸੇ ਨਾਲੇ ਦਾ ਪੰਜਾਬ ਦੀ ਦਰਿਆਵਾਂ 'ਚ ਨਹੀਂ ਜਾਊਗਾ, ਨਹੀਂ ਜੀ, ਉਹ ਬਹੁਤ ਉਹ ਬਸ ਖਿੱਚ ਦੇਣਾ ਕੰਮ।
ਬਹੁਤ ਬੜਾ ਧੰਨਵਾਦ ਹੈ ਜੀ, ਬਹੁਤ ਵੱਡਾ, ਬਹੁਤ ਸ਼ੁਕਰ ਹੈ ਜੀ।
ਇੱਕ ਸਾਰੇ ਦਰਿਆ ਬੰਨ੍ਹ ਦੇਣੇ ਪੱਕੇ ਕੰਕਰੀਟ ਨਾਲ।
ਸਹੀ ਗੱਲ, ਬਹੁਤ ਬਹੁਤ ਧੰਨਵਾਦ ਜੀ ਬਹੁਤ ਤੁਹਾਡਾ।
ਆ ਜਿਹੜਾ ਆ ਜਿਹੜਾ ਬਾਰ-ਬਾਰ ਦੀ ਸਮੱਸਿਆ ਆਉਂਦੀ ਨਾ, ਇਹਨੇ ਹਰ ਸਾਲ ਦੂਜੇ ਬਹੁਤ ਦੁੱਖ ਹੈ ਯਾਰ, ਐਕਚੁਅਲੀ ਰੁੜ ਜਾਂਦੇ ਹਰ ਦੋ ਸਾਲ ਬਾਅਦ, ਤਿੰਨ ਸਾਲ ਬਾਅਦ।
ਹਾਂਜੀ ਹਾਂਜੀ, ਇਹਦਾ ਵਾਹਿਗੁਰੂ ਦੀ ਮਿਹਰ ਹੈ ਜੀ, ਚਲੋ ਇਹ ਬੰਨ ਬਚਾ ਲਿਆ, ਅੱਠ ਦਿਨ ਹੋ ਗਏ ਲੱਗਣ ਦੇ ਰਾਤ।
ਇਹ ਜਨਤਾ ਦੀ ਬਹੁਤ ਬਾਦਲ ਸਾਹਿਬ ਮਿਹਰਬਾਨੀ ਆ।
ਇਹਦਾ ਸਾਡਾ ਸਾਰਾ ਏਰੀਆ ਮੁੜ ਜਾਣਾ ਸੀ ਜੀ।
ਕਿਉਂ ਪਿੱਛੋਂ ਥੋੜੇ ਰਹਿੰਦਾ, ਪਿੱਛੇ ਜ਼ਿਆਦਾ ਵੱਢਣ ਲੱਗਾ ਆ, ਉਹਦਾ ਚੌਵੀ ਘੰਟੇ ਦਿਨ ਰਾਤ ਉੱਤੇ ਕਰਕੇ ਚੱਲ ਜਾਂਦਾ ਆ।
ਬਹੁਤ ਢਾਹ ਲੱਗੇ ਹੁਣ ਤੋਂ ਜਾ ਨਹੀਂ ਹੋਣੇ, ਤੁਹਾਨੂੰ ਮੌਕਾ ਦਿਖਾ ਦੇ, ਤੈਰਾਂ ਦਾ ਕੰਮ ਚੱਲਦਾ ਜੀ ਉੱਥੇ, ਯਾਨੀ ਕਿ ਬਹੁਤ ਵੱਡੀ ਢਾਹ ਸੀ। ਇੰਨਾ ਪਹਿਲੀ ਤਰੀਕ ਨੂੰ ਇੰਨਾ ਪਾਣੀ ਸੀ ਸਾਡਾ,
ਆਹ ਤਾਂ ਤੁਸੀਂ ਤੁਹਾਨੂੰ ਯਾਰ ਬਚਾ ਲਿਆ।
ਹਾਂਜੀ ਬਿਲਕੁਲ।
ਬਚ ਗਿਆ ਜੀ, ਪਰਮਾਤਮਾ ਨੇ ਬਚਾ ਲਿਆ ਕੁਛ
ਨਹੀਂ ਤਾਂ ਨਹੀਂ ਨਹੀਂ ਆਪਾਂ ਹਿੰਮਤ ਆਪਣੀ
ਇਹ ਇਲਾਕੇ ਦੀ ਸੰਗਤ ਨੇ
ਇਲਾਕੇ ਦੇ ਸੰਗਤ
ਜਿਹੜੀ ਨਾ
ਬਚਾਇਆ ਜੀ, ਇਲਾਕੇ ਦੀ
ਸਹਿਯੋਗ ਹੈ ਜੀ।
ਸਿੱਖ ਕੌਮ ਦੀ ਜਿਹੜੀ ਸਿੱਖ ਕੌਮ ਦੀ ਜਿਹੜਾ ਜਜ਼ਬਾ ਨਾ,
ਸੰਗਤ ਨੇ। ਹਾਂਜੀ,
ਹਾਂਜੀ ਹਾਂਜੀ
ਇਹ ਸਿਰ ਚੁੱਕ
ਵਧੀਆ।
ਹਾਂਜੀ, ਉਹ ਵਾਹਿਗੁਰੂ ਦੀ ਮਿਹਰ ਹੈ ਜੀ।
ਐ ਵਾਹਿਗੁਰੂ ਦੀ ਮਿਹਰ ਹੈ, ਚੜ੍ਹਦੀ ਕਲਾ ਵਾਲੀ ਕੌਮ ਹੈ।
ਹਾਂ, ਚੜ੍ਹਦੀ ਕਲਾ ਜੀ।
ਚੰਗਾ ਜੀ, ਮੈਂ ਫਿਰ ਅੱਗੇ ਜਾਣਾ ਜੀ।
Sir sir bite sir.
Sir ਜੀ, ਇੱਕ ਬੇਨਤੀ।